ਤੇਰੇ ਕੋਲ ਤੇਰੀ ਹੀ ਸ਼ਿਕਾਇਤ ਕਰਾਂ ਢੋਲਿਆ, ਤੇਰੇ ਕੋਲ, ਤੇਰੇ ਕੋਲ ਤੇਰੀ ਹੀ ਸ਼ਿਕਾਇਤ ਕਰਾਂ ਢੋਲਿਆ। ਬੜੇ ਦਿਨ ਹੋ ਗਏ, ਬੜੇ ਦਿਨ ਹੋ ਗਏ ਕਦੇ ਹੱਸ ਕੇ ਨਾ ਬੋਲਿਆ ਤੇਰੇ ਕੋਲ। ਇੱਕ ਗੱਲ ਤੈਨੂੰ ਪੁੱਛਣੀ ਜ਼ਰੂਰ ਵੇ, ਕਿਹਦੇ ਆਖੇ ਲੱਗ, ਕਿਹਦੇ ਆਖੇ ਲੱਗ ਤੂੰ ਰਹਿਨਾ ਦੂਰ ਦੂਰ ਵੇ, ਕਿਹਦੇ ਆਖੇ ਲੱਗ। ਕਦੇ ਨਾ ਕੋਲ ਬਹਿ ਕੇ ਦੁੱਖ ਸੁੱਖ ਫੋਲਿਆ ਤੇਰੇ ਕੋਲ, ਤੇਰੇ ਕੋਲ ਤੇਰੀ ਹੀ ਸ਼ਿਕਾਇਤ ਕਰਾਂ ਢੋਲਿਆ, ਤੇਰੇ ਕੋਲ, ਤੇਰੇ ਕੋਲ ਤੇਰੀ ਹੀ ਸ਼ਿਕਾਇਤ ਕਰਾਂ ਢੋਲਿਆ, ਤੇਰੇ ਕੋਲ। ਅੱਗ ਲੱਗ ਜਾਵੇ ਇਸ ਚੰਦਰੇ ਰਿਵਾਜ ਨੂੰ, ਅੱਗ ਲੱਗ ਜਾਵੇ, ਅੱਗ ਲੱਗ ਜਾਵੇ ਇਸ ਚੰਦਰੇ ਰਿਵਾਜ ਨੂੰ। ਦੇਖ ਕੇ ਗਵਾਂਢੀਆਂ ਦੀ ਨੂੰਹ ਦੇ ਆਏ ਦਾਜ ਨੂੰ, ਦੇਖ ਕੇ ਗਵਾਂਢੀਆਂ ਦੇ ਨੂੰਹ ਦੇ ਆਏ ਦਾਜ ਨੂੰ, ਅੱਗ ਲੱਗ ਜਾਵੇ। ਵੱਡੇ ਦਰਵਾਜ਼ੇ ਜਿੱਡਾ ਸੱਸ ਮੂੰਹ ਖੋਲਿਆ ਤੇਰੇ ਕੋਲ, ਤੇਰੇ ਕੋਲ ਤੇਰੀ ਹੀ ਸ਼ਿਕਾਇਤ ਕਰਾਂ ਢੋਲਿਆ, ਤੇਰੇ ਕੋਲ, ਤੇਰੇ ਕੋਲ ਤੇਰੀ ਹੀ ਸ਼ਿਕਾਇਤ ਕਰਾਂ ਢੋਲਿਆ, ਤੇਰੇ ਕੋਲ। ਜਦੋਂ ਮੇਰੇ ਪੇਕਿਆਂ ਤੋਂ ਸਾਕ ਮੇਰਾ ਮੰਗਿਆ, ਉਦੋਂ ਤੇਰੇ ਘਰ ਵਾਲਾ ਕੋਈ ਵੀ ਨਾ ਸੰਗਿਆ, ਉਦੋਂ ਤੇਰੇ ਘਰ ਵਾਲਾ ਕੋਈ ਵੀ ਨਾ ਸੰਗਿਆ। ਹੁਣ ਮੇਰਾ ਰੂਪ ਕਿਹੜੀ ਤੱਕੜੀ 'ਚ ਤੋਲਿਆ ਤੇਰੇ ਕੋਲ, ਤੇਰੇ ਕੋਲ ਤੇਰੀ ਹੀ ਸ਼ਿਕਾਇਤ ਕਰਾਂ ਢੋਲਿਆ, ਤੇਰੇ ਕੋਲ, ਤੇਰੇ ਕੋਲ ਤੇਰੀ ਹੀ ਸ਼ਿਕਾਇਤ ਕਰਾਂ ਢੋਲਿਆ, ਤੇਰੇ ਕੋਲ।